ਬਾਪੂ ਅੱਗੇ ਰੱਖੀਆਂ ਸੀ ਮੰਗਾਂ ਮੈਂ ਬਥੇਰੀਆਂ,
ਮਾਰੀਆਂ ਚਪੇੜਾਂ ਗੱਲਾਂ ਦੁੱਖ ਦੀਆਂ ਮੇਰੀਆਂ।
ਉਹ ਡੰਡਾ ਉਹਨੇ ਰੱਖਿਆ ਹੋਇਆ।
ਕਹਿੰਦਾ ਖੜ ਜਾ ਪਤੰਦਰਾ ਤੂੰ,
ਸਾਈਕਲ ਤਾਂ ਗੱਲ ਦੂਰ ਦੀ,
ਤੈਨੂੰ ਲੈ ਕੇ ਦੇਵਾਂ ਮਰੀ ਹੋਈ ਨਾ ਜੂੰ।
ਉਹ ਸਾਈਕਲ ਤਾਂ ਗੱਲ ਦੂਰ ਦੀ।
ਤੈਨੂੰ ਲੈ ਕੇ ਦੇਵਾਂ ਮਰੀ ਹੋਈ ਨਾ ਜੂੰ।
ਹੀਰੋ ਵਾਲਿਆਂ ਨੇ ਜਿਹੜਾ ਕੱਢਿਆ ਡਿਜ਼ਾਈਨ ਵੇ,
ਸੁਣਿਆ ਮੈਂ ਬਾਪੂ ਉਹਦੀ ਲੱਥ ਦੀ ਨਾ ਚੈਨ ਵੇ।
ਬੂਤਾ ਮੇਰਾ ਸੁੱਜਿਆ ਪਿਆ।
ਆਇਆ ਤਰਸ ਨਾ ਮੇਰੇ ਬਾਪੂ ਨੂੰ,
ਸਾਈਕਲ ਤਾਂ ਗੱਲ ਦੂਰ ਦੀ,
ਤੈਨੂੰ ਲੈ ਕੇ ਦੇਵਾਂ ਮਰੀ ਹੋਈ ਨਾ ਜੂੰ।
ਉਹ ਸਾਈਕਲ ਤਾਂ ਗੱਲ ਦੂਰ ਦੀ।
ਤੈਨੂੰ ਲੈ ਕੇ ਦੇਵਾਂ ਮਰੀ ਹੋਈ ਨਾ ਜੂੰ।
ਨਿਖਿਲ ਦੀ ਭੈਣ ਲੈ ਕੇ ਲੰਘਦੀ ਆ ਕੋਲ ਦੀ,
ਮੋਟੇ ਮੋਟੇ ਟਾਇਰ ਟੱਲੀ ਲੱਗੀ ਗੋਲ ਗੋਲ ਜੀ।
ਵੇਖ ਵੇਖ ਦਿਲ ਸੜਦਾ।
ਕਿਸੇ ਦਿਨ ਉਹਨੂੰ ਪੈਂਚਰ ਕਰੂੰ,
ਸਾਈਕਲ ਤਾਂ ਗੱਲ ਦੂਰ ਦੀ,
ਤੈਨੂੰ ਲੈ ਕੇ ਦੇਵਾਂ ਮਰੀ ਹੋਈ ਨਾ ਜੂੰ।
ਉਹ ਸਾਈਕਲ ਤਾਂ ਗੱਲ ਦੂਰ ਦੀ।
ਤੈਨੂੰ ਲੈ ਕੇ ਦੇਵਾਂ ਮਰੀ ਹੋਈ ਨਾ ਜੂੰ।
ਬੇਬੇ ਨੂੰ ਮਨਾ ਕੇ ਹੀਰੋ ਜੱਟ ਅੱਜ ਲੈ ਲਿਆ,
ਕਾਦੀਆਂ ਚਪੇੜਾਂ ਦਾ ਸੀ ਮੁੱਲ ਯਾਰੋ ਪੈ ਗਿਆ।
ਸੜੀ ਜਾ ਤੂੰ ਦੀਪ ਨਾ ਕਰੇ।
ਵੇਖ ਅਰਮਾਨ ਹਰ ਸ਼ੇ ਨੂੰ,
ਸਾਈਕਲ ਤਾਂ ਗੱਲ ਦੂਰ ਦੀ,
ਤੈਨੂੰ ਲੈ ਕੇ ਦੇਵਾਂ ਮਰੀ ਹੋਈ ਨਾ ਜੂੰ।
ਉਹ ਸਾਈਕਲ ਤਾਂ ਗੱਲ ਦੂਰ ਦੀ।
ਤੈਨੂੰ ਲੈ ਕੇ ਦੇਵਾਂ ਮਰੀ ਹੋਈ ਨਾ ਜੂੰ। Thank you.